ਅਮਰਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਤੁਹਾਨੂੰ ਦੱਸਿਆ ਕਿ ਤਿੰਨ ਪਿਸਟਲ ਹਿਰੋਇਨ ਅਤੇ ਡਰੱਗਸ ਮਨੀ ਸਮੇਤ ਤਿੰਨ ਨੌਜਵਾਨਾਂ ਨੂੰ ਕੀਤਾ ਗਿਆ ਗ੍ਰਿਫਤਾਰ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਤਹਿਤ ਮਾਨ ਜੋ ਕਮਿਸ਼ਨਰ ਪੁਲਿਸ ਅਮਰਸਰ ਸ਼੍ਰੀ ਗੋਪਕਿਸ਼ਨਜੀ ਪੁੱਲਰ ਦੀ ਅਗਵਾਈ ਹੇਠ ਤੰਤਬਕ ਕਮਿਸ਼ਨਰ ਅਟਾਰਸਰ ਵਿੱਚ ਮਾੜੇ ਅਸਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ ਜਿਹੜੇ ਕਿ ਦਸ਼ੇ ਦਾ ਕਾਰਗੋਰ ਕਰਦੇ ਨੇ ਜਾਂ ਕੋਈ ਹੋਰ ਮਾੜੇ ਕੰਮ ਕਰਦੇ ਨੇ ਉਹਦੀ ਲੜੀ ਵਿੱਚ 45 ਸੀਜੀ ਟੂ ਰਵੀ ਕੁਮਾਰ ਇਹਨਾਂ ਨੂੰ ਕਾਮਯਾਬੀ ਹਾਸਲ ਹੋਈ ਹੈ ਇਹਨਾਂ ਨੇ 26/8/25 ਨੂੰ ਸਦਰ ਏਰੀਆ ਵਿੱਚ ਇੱਕ ਨਾਕੇ ਦੌਰਾਨ ਇੱਕ ਵਿਅਕਤੀ ਅਤਿੰਦਰਪਾਲ ਸਿੰਘ ਇੰਦਰਾ ਕਲੋਨੀ ਦਾ ਰਹਿਣ ਵਾਲਾ ਹੈਗਾ ਇਹਨੂੰ ਗਫਤਾਰ ਕਰਕੇ ਇਹਦੇ ਕੋਲੋਂ 300 ਗ੍ਰਾਮ ਹੈਰੋਇਨ ਮਿਲੀ ਹੈ ਔਰ 5000 ਡਰਗ ਮਨੀ ਮਿਲੀ ਹੈ ਔਰ ਇੱਕ ਇਲੈਕਟ੍ਰੋਨਿਕ ਕੰਡਾ ਮਿਲਿਆ ਸੀ ਉਦੀ ਫਰਦਰ ਜਦੋਂ ਇਨਵੈਸਟੀਗੇਸ਼ਨ ਹੋਈ ਉਹਦੀ ਲੜੀ ਚੇਕਨ ਇੱਕ ਵਿਅਕਤੀ ਹੋਰ ਫੜਿਆ ਗਿਆ ਗੁਰਸਿਮਰਨ ਸਿੰਘ ਦਸ਼ਮੇਸ਼ ਐਵੇਨਿਊ ਦਾ ਰਹਿਣ ਵਾਲਾ ਉਹਦੇ ਕੋਲ ਇੱਕ 32 ਬੋਰ ਦਾ ਪਿਸਤਲ ਜਿਹੜਾ ਉਹ ਮਿਲਿਆ ਸੀਗਾ ਔਰ ਇਹ ਦੋਨੇ ਇਕੱਠੇ ਹੀ ਰਲ ਮਿਲ ਕੇ ਇਹ ਕੰਮ ਕਰਦੇ ਸੀਗੇ ਇਹਨੂੰ ਬੜੀ ਇੰਟੈਲੀਜੈਂਟਲੀ ਇਹਨਾਂ ਨੇ ਗਤਪ੍ਰੀਤ ਨੂੰ ਅੱਗੇ ਵਧਾਇਆ ਔਰ ਉਸ ਤੋਂ ਬਾਅਦ ਇੱਕ ਵਿਅਕਤੀ ਹੋਰ ਲਵਪ੍ਰੀਤ ਸਿੰਘ ਖਾਲੜਾ ਏਰੀਆ ਦਾ ਰਹਿਣ ਵਾਲਾ ਉਹਨੂੰ ਗਫ्तार ਕੀਤਾ ਇਹਨਾਂ ਨੇ 31825 ਨੂੰ ਔਰ ਉਹਦੇ ਕੋਲੋਂ ਤਿੰਨ ਪਿਸਟਲ ਇੱਕ 12 ਬੋਰ ਦੀ ਗਨ ਮਿਲੀ ਹੈ ਔਰ 15 ਰਾਉਂਡ ਮਿਲੇ ਨੇ ਜਦੋਂ ਪਹਿਲੇ ਦਿਨ ਉਹਨੂੰ ਫੜਿਆ ਗਿਆ ਸੀ ਉਹਨਾਂ ਕੋਲ 32 ਬੋਰ ਦੇ ਦੋ ਪਿਸਟਲ ਮਿਲੇ ਸੀ ਔਰ ਜਦੋਂ ਫਰਦਰ ਉਹਨੂੰ ਫਿਰ ਹੋਰ thoroughਲੀ ਪ�ਛਿਸ਼ ਕੀਤੀ ਔਰ ਇੱਕ 30 ਬੋਰ ਦਾ ਪਿਸਟਲ ਔਰ ਇੱਕ 12 ਬੋਰ ਦੀ ਗਨ ਜਿਹੜੀ ਸੀ ਉਹਨਾਂ ਨੇ ਸੰਗਣਾ ਨਹਿਰ ਹੈਗੀ ਆ ਉਹਦੇ ਲਾਗੇ ਲੁਕਾਸ਼ ਪਾ ਕੇ ਰੱਖੇ ਸੀ ਉੱਥੋਂ ਰਿਕਵਰ ਕੀਤੇ ਜਦੋਂ ਫਾਦਰ ਪਤਾ ਕੀਤਾ ਤੇ ਕੋਈ ਜੀਵਾ ਨਾਂ ਦਾ ਬੰਦਾ ਹੈਗਾ ਪਟਾਲਾ ਰੋਡ ਦਾ ਔਰ ਇੱਕ ਲੱਗ ਬੰਦਾ ਹੈਗਾ ਬਾਸਰਕੇ ਦਾ ਜਿਹੜਾ ਕਿ ਯੂਕੇ ਵਗੈਰਾ ਚਲਾ ਗਿਆ ਹੈਗਾ ਇਹਦਾ ਕਹਿਣਾ ਹੈਗਾ ਵੀ ਉਹਨੇ ਮੈਨੂੰ ਹਥਿਆਰ ਦਿੱਤੇ ਸੀ ਉਹ ਬੰਦਾ ਕ੍ਰਿਮੀਨਲ ਹੈ ਉੱਤੇ ਕਾਫੀ ਪਰਚੇ ਵੀ ਦਰਜ ਨੇ ਔਰ ਇਹ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਹੈ ਇਹ ਜਿਹੜੇ ਹਥਿਆਰ ਨੇ ਇਹ ਕਿਤੇ ਨਾ ਕਿਤੇ ਯੂਜ਼ ਹੋਣੇ ਸੀਗੇ ਇੱਕ ਤਾਂ ਕ੍ਰਾਈਮ ਹੋਣ ਤੋਂ ਬਚਿਆ ਇੱਕ ਇਹੋ ਜਿਹੇ ਬੰਦੇ ਦੇ ਨਾਲ ਹੀ ਪੈ ਗਈ ਬਹੁਤ ਹੀ ਇੰਟੈਲੀਜੈਂਟਲੀ ਪਹਿਲਾਂ 300 ਗ੍ਰਾਮ ਹੀਰਾਂ ਨੂੰ ਪੜੀ ਔਰ ਔਰ ਡਰਗ ਮਨੀ ਫੜੀ ਇੱਕ ਲੈਕਟ੍ਰੋਨਿਕ ਉਸ ਤੋਂ ਬਾਅਦ ਇਹਨਾਂ ਨੇ ਅੱਗੇ ਲੜੀ ਦੇ ਲੜੀ ਟੋਟਲ ਜਿਹੜੇ ਪਿਸਤਰ ਫੜੇ 4 ਔਰ ਇੱਕ ਗਨ ਇਹ ਜੇ ਦੱਸਣੀ ਗੱਲ ਹੈ ਜਿਹੜਾ ਰਤਿੰਦਰ ਪਾਲ ਸਿੰਘ ਹੈਗਾ ਇਹ ਜੋਮੈਟੋ ਦਾ ਕੰਮ ਕਰਦਾ ਸੀ ਜੋਮੈਟੋ ਦੀ ਡਰੈਸ ਵਗੈਰਾ ਪਾ ਕੇ ਉਹਦੀ ਆਰਟ ਚ ਕੰਮ ਕਰਦਾ ਸੀਗਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਪਵੇ ਇਸ ਕਰਕੇ ਬੜੀ ਅਮ ਅਚੀਵਮੈਂਟ ਅਚੀ ਹੋਈ ਹੈ ਸਾਡੇ ਜਿਹੜੇ ਇੰਚਾਰਜ ਸੀਏ ਟੂ ਅਭਿਸ਼ਮਤ ਔਰ ਜਿਹੜੇ ਏਸੀਪੀ ਹਰਮੰਦਰ ਸਿੰਘ ਮਾਰੇ ਏਸੀਪੀ ਕ੍ਰਾਈਮ ਨੇ ਇਹਨਾਂ ਦੀ ਸੁਪਰਵਾਈਜ਼ ਹੇ ਸਾਰਾ ਇੱਕ ਕਾਮਯਾਬੀ ਹਾਸਲ ਹੋਈ ਹੈ ਬਹੁਤ ਅੱਛਾ ਇਹ ਜਿਹੜੀ ਇਹੋ ਜੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਲਗਾਤਾਰ ਜਾਰੀ ਰਹੇ